ਸਕਰੀਨ ਤੇ ਜਿਸ ਨੌਜਵਾਨ ਨੂੰ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਨੌਜਵਾਨ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਲਿਫਾਫੇ ਦੇ ਵਿੱਚ ਕੁਝ ਅਜਿਹਾ ਸਮਾਨ ਲੈ ਕੇ ਜਾ ਰਿਹਾ ਸੀ ਕਿ ਇਸ ਦੀ ਭਿਣਕ ਸਿੰਘ ਨੂੰ ਲੱਗੀ ਤਾਂ ਸਿੰਘ ਨੇ ਇਸ ਨੂੰ ਮੌਕੇ ਤੇ ਕਾਬੂ ਕਰ ਲਿਆ ਤੇ ਜਦੋਂ ਉਸਨੇ ਲਿਫਾਫਾ ਖੋਲ੍ਹ ਕੇ ਦੇਖਿਆ ਤਾਂ ਲਿਫਾਫੇ ਦਾ ਅੰਦਰਲਾ ਸਮਾਨ ਦੇਖ ਸਿੰਘ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਉਸਨੇ ਨੌਜਵਾਨ ਨੂੰ ਖੂਬ ਲਾਹਨਤਾਂ ਪਾਈਆਂ ਅਤੇ ਕਿਹਾ ਕਿ ਆਖਰ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੂੰ ਕਿਹੜੇ ਸਥਾਨ ਦੇ ਕੋਲ ਦੀ ਲੰਘ ਰਿਹਾ, ਤੈਨੂੰ ਸ਼ਰਮ ਨਾ ਆਈ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਉਹ ਨੌਜਵਾਨ ਵਾਰ-ਵਾਰ ਕਹਿ ਰਿਹਾ ਕਿ ਇਹ ਮੇਰਾ ਸਮਾਨ ਨਹੀਂ, ਪਰ ਜੇਕਰ ਇਹ ਸਮਾਨ ਉਸਦਾ ਨਹੀਂ ਸੀ ਤਾਂ ਫਿਰ ਉਹ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਇਸ ਨੂੰ ਲੈ ਕੇ ਕਿਵੇਂ ਆਇਆ? ਜੀ ਹਾਂ, ਇਸ ਲਿਫਾਫੇ ਦੇ ਵਿੱਚ ਉਸਨੇ ਬੀਅਰ ਦੀਆਂ ਕੈਨ ਰੱਖੀਆਂ ਹੋਈਆਂ ਸੀ। ਤਾਂ ਸਿੰਘ ਨੇ ਇਸ ਦਾ ਲਿਫਾਫਾ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ ਅਤੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ।
ਉਹ ਜਾਣ ਸਮੈਲ ਲੈ ਕੇ ਦੇਖ ਲਾ।
ਕਾਸੇ ਇਧਰ ਨੂੰ ਸ਼ਰਮ ਕਰ ਲਾ ਭੈਣ ਦਾ।
ਉਹ ਮੰਗਾਏ ਵੀਰ ਜੀ।
ਉਹ ਫੜਾ ਉਹਨੂੰ, ਉਹਨੂੰ ਫੜਾ, ਉਹਨੂੰ ਫੜਾ।
ਜੀ ਮੰਗਾਏ, ਮੈਂ ਨਹੀਂ ਪੀਤੇ, ਸਮੈਲ ਦੇ ਕੇ ਦੇਖ ਲਾ ਵੀਰ।
ਖੁੱਲੇ ਆਏ ਤੇਰੀ ਬਾਬਾ ਗਿਆ।
ਵੀਰ ਜੀ, ਮੈਂ ਨਹੀਂ ਮੰਗਾਏ, ਠੀਕ ਆ। ਉਹ ਵੀਰ ਜੀ ਇੱਕ
ਆ ਵੇਖੋ ਵੀਰੇ, ਗੁਰੂ ਘਰ ਸੰਗਤ ਆਈ ਆ, ਚੰਗਾ ਭਲਾ ਮੁੰਡਾ ਨਾਲ ਦੇ ਕੁੜੀ ਆ। ਆ ਬੀਅਰ ਲੈ ਕੇ ਆਇਆ ਵੇਖੋ।
ਵੀਰ ਜੀ ਆ ਵੀਰ ਜੀ, ਗੱਲ ਕਰਵਾ ਦੇਣਾ ਵੀਰ ਜੀ, ਇੱਧਰ ਖੜਨੇ ਉਹੀ ਸਾਨੂੰ ਆਟੋ ਵਾਲੇ ਨੇ ਗਲਤ ਕਰ ਲਿਆ ਵੀ ਇੱਧਰ ਦੀ ਉਹ ਲੈ ਆਇਆ, ਉਹ ਉੱਤੋਂ ਦੀ ਲੰਘ।
ਆ ਲੜ।
ਵੀਰ ਜੀ ਬਾਤ
ਮੇਰੀ ਗੱਲ ਸੁਣ ਵੀਰ ਜੀ, ਵੀਰ ਨਾ ਕਰ। ਸੰਗਤ ਦਾ ਆ ਰਾਹ ਹੈਗਾ ਸੰਗਤ ਦਾ।
ਭਾਜੀ ਟੈਸਟ ਲੈ ਕੇ ਦੇ, ਮੈਡੀਕਲ ਵੀਰ ਜੀ ਕਰਵਾ ਲਓ ਮੇਰਾ।
ਮੈਂ ਟੈਸਟ ਕਰਾਵਾਂ।
ਵੀਰ ਜੀ, ਮੈਡੀਕਲ ਕਰਵਾ ਲਓ ਜੀ।
ਆ ਸੰਗਤ ਦਾ ਰਾਹ ਵਾ, ਸੰਗਤ ਦਾ ਗੁਰੂ ਘਰ ਦਾ ਤੇ ਬੋਖ ਲੜ ਲੱਗੀ।
ਉਹ ਭਾਜੀ ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਭਾਜੀ, ਉਹਨਾਂ ਇੱਧਰ ਦੀ ਆਟੋ ਵਾਲਾ ਲੈ ਆਇਆ, ਮੈਨੂੰ ਆਖਿਆ ਵੀਰ ਜੀ ਉੱਧਰ ਦੀ ਉਹਨਾਂ ਮੰਗਾ।
ਤੂੰ ਆਟੋ ਵਾਲੇ ਦੀ ਤੂੰ ਕਿਉਂ ਗਿਆ ਸਮਾਨ?
ਵੀਰ ਜੀ, ਮੈਂ ਉਹਨਾਂ ਨੂੰ ਪਹਿਲਾਂ ਹੀ ਆਖਿਆ, ਮੈਂ ਕਿਹਾ ਵੀਰ ਜੀ।
ਇਧਰੋਂ ਆਟੋ ਵਾਲੇ ਨੇ ਗਲਤ ਲਾਇਆ ਵਾ, ਤੂੰ ਕਿਉਂ ਲੈ ਗਿਆ?
ਹਾਂਜੀ ਭਾਜੀ, ਮੈਂ
ਆਇਆ ਕਿੱਥੋਂ ਤੂੰ?
ਆ ਕਿੱਥੋਂ ਆ?
ਸਭਰਾ ਤੋਂ ਵੀਰ ਜੀ।
ਹੈਂ?
ਸਭਰਾ ਤੋਂ।
ਕਿਹੜੀ ਜਗ੍ਹਾ ਤੇ ਖਲੋਤਾ ਤੂੰ?
ਮੈਂ ਜੀ ਦਰਬਾਰ ਸਾਹਿਬ ਖਲੋਤਾ ਹਾਂ amritsar।
ਇਹ ਕੀ ਲੈ ਕੇ ਆਇਆ ਤੂੰ?
ਇਹ ਵੀਰ ਜੀ ਆ ਵੀਰ ਨੇ ਇਹ ਕੈਨ ਨੇ ਮੰਗਾਏ, ਕੈਨ ਮੰਗਾਏ ਵੀਰ ਨੇ।
ਮੈਨੂੰ ਕਹਿੰਦਾ ਕਹਿਣ ਹੈਗੇ ਆ।
ਇਹ ਕੀ ਲੈ ਕੇ ਆਇਆ? ਇਹ ਚ ਕੀ ਹੁੰਦਾ ਏ?
ਵੀਰ ਜੀ, ਇੰਨਾ ਨਹੀਂ ਪਤਾ ਨਾ ਮੈਂ ਕਦੀ ਪੀਤੇ, ਮੇਰਾ ਟੈਸਟ ਲੈ ਕੇ ਦੇਖ ਲਓ ਵੀਰ ਜੀ, ਮੈਡੀਕਲ ਕਰਵਾ ਕੇ ਦੇਖ ਲਓ।
ਅੱਛਾ, ਤੈਨੂੰ ਨਹੀਂ ਪਤਾ ਇਹ ਗੁਰੂ ਘਰ ਦੇ ਵਿੱਚ ਆ ਜਿਹੜੇ ਰੋਡ ਤੋਂ ਜਾ ਰਿਹਾ, ਇੱਥੇ ਸੰਗਤਾਂ ਲੰਘਦੀਆਂ ਤੇ ਇਹ ਲੈ ਕੇ ਜਾ ਸਕਦੇ ਤੂੰ?
ਸਾਹਿਬ ਜੀ ਨਹੀਂ ਵੀਰ ਜੀ, ਮੈਨੂੰ ਪਤਾ ਹੈ ਵੀ ਮੈਨੂੰ, ਬਾਕੀ ਉਹਨਾਂ
ਇਹਨੂੰ ਪਰੇ ਕਰਨਾ
ਨਹੀਂ ਨਹੀਂ, ਵੈਸੇ ਫੜੇਗਾ।
ਆਟੋ ਵਾਲੇ ਨੂੰ ਮੈਂ ਆਖਿਆ ਵੀਰ ਜੀ ਇਹ ਕਿਹੜੀ ਜਗ੍ਹਾ ਪਰਨਾ ਹੈ ਜੀ।
ਆਹ ਵਿਖਾ ਚ ਕੀ ਹੈਗਾ ਵਾ? ਖੋਲ ਕੇ ਵੇਖਣ ਦੇ।
ਇਹਨੂੰ ਲੈ ਕੇ ਆ ਬਾਬਾ ਜੀ।
ਦਰਅਸਲ ਇਹ ਨੌਜਵਾਨ ਲਿਫਾਫੇ ਦੇ ਵਿੱਚ ਬੀਅਰ ਲੈ ਕੇ ਜਾ ਰਿਹਾ ਸੀ, ਜਿਸ ਨੂੰ ਗੁਰੂ ਦੇ ਸਿੰਘ ਨੇ ਫੜ ਕੇ ਪੁੱਛਿਆ ਕਿ ਤੈਨੂੰ ਖੁਦ ਪਤਾ ਹੋਣਾ ਚਾਹੀਦਾ ਹੈ ਕਿ ਤੂੰ ਸ਼੍ਰੀ ਦਰਬਾਰ ਸਾਹਿਬ ਦੇ ਲੰਘਣ ਵਾਲੇ ਰਸਤੇ ਵਿੱਚੋਂ ਦੀ ਇਸ ਨੂੰ ਲੈ ਕੇ ਜਾ ਰਿਹਾ। ਤਾਂ ਉਸ ਵਕਤ ਉਹ ਨੌਜਵਾਨ ਕਹਿੰਦਾ ਸੁਣਾਈ ਦਿੰਦਾ ਹੈ ਕਿ ਇਹ ਸਮਾਨ ਉਸਦਾ ਨਹੀਂ, ਪਰ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਨੂੰ ਖੂਬ ਲਾਹਨਤਾਂ ਪਾਈਆਂ ਜਾਂਦੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।